ਹਾਂਜੀ ਬਰਵਿੰਦਰ ਸਿੰਘ ਜੀ ਮੈਂ ਗੱਲ ਪਿੰਡ ਕੱਲਾ ਮੱਝ ਰਹੀ ਅੱਛਾ ਇਹ ਹਾਦਸਾ ਕਿਵੇਂ ਹੋਇਆ ਅਸੀਂ ਜੀ ਮਨਰੇਗਾ ਚ ਪਿਛਲੇ 2 ਹਫ਼ਤਿਆਂ ਤੋਂ ਕੰਮ ਕਰ ਰਹੇ ਹਾਂ ਜੀ ਅੱਛਾ ਜੀ ਹਮ ਆਪਣੇ ਦੋਨੋਂ ਟ੍ਰੇਨਾਂ ਇਕੱਠੀਆਂ ਆਈਆਂ ਨੇ ਜੀ ਸਪੀਡ ਜ਼ਿਆਦੇ ਦੀ ਟ੍ਰੇਨਾਂ ਦੀ ਅਸੀਂ ਦੂਰ ਦੂਰ ਜਾਦੇ ਬੈਠੇ ਹੋਏ ਤੇ ਜੀ ਅੱਛਾ ਘਟੋ ਘਟਾ 34 ਬੰਦੇ ਆ ਜੀ ਅਸੀਂ 18 19 ਵਾਲਿਆਂ ਚ ਬਿਠਾਏ ਹੋਏ ਤੇ ਜੀ ਉਹਦੇ ਵਿੱਚੋਂ ਜਦੋਂ ਦੋਨੇ ਪਾਸੋਂ ਟ੍ਰੇਨਾਂ ਆ ਜਾਂ ਹੱਕਾਂ ਮਾਰੀਆਂ ਇੱਕ ਦੂਜੇ ਨੂੰ ਉਹ ਉਲਝ ਗਈ ਉਹ ਜਿੱਥੇ ਜਿਆਦਾ ਲੱਗੀ ਟੱਪਣ ਟ੍ਰੇਨ ਤੋਂ ਕ੍ਰੋਸ ਕਰ ਗਈ ਧੀ ਥੋੜਾ ਜਿਹਾ ਫਰਕ ਰਹਿ ਗਿਆ ਦੀ ਬਾ ਉਤਰਨੇ ਲੱਗੀ ਆ ਇਹਦੇ ਆ ਸਾਈਡ ਤੇ ਉਹਦੀ ਟ੍ਰੇਨ ਦੀ ਪੌੜੀ ਲੱਗਣ ਦੇ ਕਾਰਨ ਇਹ ਗਿਰ ਕੇ ਜਦੇ ਗਿਰ ਕੇ ਦਾ ਮਣਕਾ ਟੁੱਟ ਗਿਆ ਜੀ ਇਹ ਲਾਈਨ ਦੇ ਉੱਤੇ ਨਹੀਂ ਜੀ ਬਾਹਰੇ ਮਾਰੇ ਨੇ ਜੀ ਯੱਕ ਅੱਛਾ ਬਾਹਰਲੀ ਸਾਈਡ ਸੱਟੇ ਨੇ ਜੀ ਅੱਛਾ ਕਿਧਰਲੀ ਸਾਈਡ ਮਾਰੀ ਸੀ ਇਹ ਆਪਣੇ ਆਹ ਜੀ ਦੇਖ ਲਓ ਚੜਦਾ ਵਾਲਾ ਪਾਸੇ ਹੀ ਵੱਜਦਾ ਜੀ ਇਹ ਇਹ ਪਾਸੇ ਖੱਬੇ ਪਾਸੇ ਹੀ ਜਾਂਦੇ ਆਣੋ ਪਟਿਆਲੇ ਤੋਂ ਟ੍ਰੇਨ ਆ ਰਹੀ ਸੀ ਤੇ ਕਨਾਬੇ ਤੋਂ ਆ ਰਹੀ ਸੀ ਜਿਹੜੀ ਪਟਿਆਲੇ ਤੋਂ ਆ ਰਹੀ ਸੀ ਉਹ ਟ੍ਰੇਨ ਨੇ ਛੱਕੇ ਨਹੀਂ ਜੀ ਕਿੰਨਾ ਕੁ ਟਾਈਮ ਹੋਇਆ ਇਹਨਾਂ ਨੂੰ ਹੋ ਗਈ ਹੈ 10 ਵਜੇ ਦਾ ਵਕਤ ਹੈ ਜੀ ਇਹ 10 ਵਜੇ ਦਾ ਟਾਈਮ ਹੈ ਜੀ 10 ਵਜੇ ਦੇ ਨਾਲ ਆਈਆਂ ਨੇ ਜੀ ਦੋਨੋਂ ਟ੍ਰੇਨਾਂ ਇਕੱਠੀਆਂ ਹਾਂਜੀ ਕੀ ਨਾਮ ਹੈ ਭਾਈ ਤੁਹਾਡਾ ਮਨਦੀਪ ਕੌਰ ਜੀ ਤੁਸੀਂ ਕੀ ਕਰਦੇ ਸੀ ਜੀ ਸਰ ਅਸੀਂ ਨਰੇਕਾ ਦਾ ਕੰਮ ਕਰਦੇ ਹਾਂ ਕਿੰਨੇ ਕਿ ਦਿਨਾਂ ਤੋਂ ਕੰਮ ਕਰਦੇ ਆ ਇਹ ਅੱਜ ਪੰਜਵਾਂ ਦਿਨ ਸੀ ਸਰ ਅੱਛਾ ਤੇ ਟ੍ਰੇਨਾਂ ਦੋਨੇ ਇਕੱਠੀਆਂ ਆ ਗਈਆਂ ਇਹ ਜਨ ਕੀ ਘਬਰਾ ਕੇ ਸਾਨੂੰ ਪਤਾ ਨਹੀਂ ਕਦੋਂ ਲੱਗ ਗਿਆ ਵੀ ਇਹ ਘਬਰਾ ਕੇ ਇਕਦਮ ਇਹ ਉਹ ਇਕੱਲੇ ਸੀ ਜਦੋਂ ਹਾਸਾ ਹੋਇਆ ਨਹੀਂ ਜੀ ਅਸੀਂ ਥੋੜੇ ਫਰਕ ਨਾਲ ਬੈਠੇ ਆ ਸਾਰੇ ਆਪ ਜੀ ਆਪਦੇ ਕੰਮਾਂ 'ਤੇ ਸੀ ਸਾਰੇ ਅਸੀਂ ਇਹ ਜਨ ਕੀ ਡਰ ਕੇ ਘਬਰਾ ਕੇ ਉਤਰਨ ਲੱਗੇ ਜਨਕੀ ਉਤਰਿਆ ਨਹੀਂ ਗਿਆ ਨਾ ਤਾਂ ਉਹ ਨਹੀਂ ਪੈਰ ਪੁਰ ਸਲਿੱਪ ਹੋ ਗਿਆ ਨਾ ਨਹੀਂ ਜੀ ਖੜੇ ਸੀ ਉਤਰਨ ਲੱਗੇ ਸੀ ਪਰ ਫੇਟ ਮਾਰ ਗਈ ਇਹ ਟ੍ਰੇਨ ਆ ਮੁੱਟੇ-ਮੁੱਟੇ ਕੋਲੇ ਹਾਂ ਜੀ ਪੱਟਿਆਂ ਦੇ ਉੱਪਰ ਹੀ ਸੀ ਇਹ ਕਿੰਨੀ ਕਮਰ ਸੀ ਜਿਹਨਾਂ ਦੀ ਇੰਨਾ ਦੀ ਹੋਣੀ ਆ ਜੀ 50 60 ਸਾਲ ਹੋਣੀ ਆ ਜੀ ਹਾਂ ਇਹ ਕਿਸ ਤਰ੍ਹਾਂ ਦਾ ਪਰਿਵਾਰ ਆ ਜੀ ਇਹ ਸਰ ਗਰੀਬ ਪਰਿਵਾਰ ਆ ਇਹ ਇਹਨਾਂ ਨੂੰ ਮਦਦ ਕੀਤੀ ਜਾਵੇ ਪੈਸੇ ਢੇਲੇ ਵੱਲੀਓ ਵੀ ਹੋਰ ਪਾਸਿਓਂ ਵੀ ਮੁਆਵਜ਼ਾ ਮਿਲਣਾ ਚਾਹੀਦਾ ਸਰ ਇਹਨਾਂ ਨੂੰ ਜੇ ਗਰੀਬ ਆ ਸਰ ਇੱਥੇ ਤਾਂ ਹੀ ਕੰਮ ਕਰਨ ਆਉਂਦੇ ਆ ਪਰ ਸਾਨੂੰ ਕੋਈ ਮਦਦ ਨਹੀਂ ਦਿੱਤੀ ਜਾਂਦੀ ਕਿੰਨੇ ਕਿ ਦਿਨਾਂ ਤੋਂ ਚੱਲਦੇ ਹੋ ਕੰਮ ਸਰ 5ਵਾਂ ਦਿਨ ਸੀ ਅੱਜ ਕੱਲ ਦਾ 6ਵਾਂ ਦਿਨ ਵੀ ਗਿਆ ਸੀ ਤੇ ਇਹਦੇ ਪਰਿਵਾਰ ਚ ਹੋਰ ਕੌਣ ਨੇ ਰੋਟੀ ਬਣਾਉਣ ਦਾ ਸਾਧਨ ਇਹਨਾਂ ਦੇ ਤਿੰਨ ਬੇਟੇ ਨੇ ਇੱਕ ਘਰ ਤੇ ਨਹੀਂ ਰੋਟੀ ਜਾਨਕੀ ਇਹ ਕੰਮ ਕੁੰਮ ਕਰਦੇ ਆ ਜੀ ਉਹ ਬੱਚੇ ਅਲੱਗ ਨੇ ਉਹ ਦੋਈ ਚੀਜ਼ ਜਾਨਕੀ ਇਕੱਠੇ ਰੋਟੀ ਪਾਣੀ ਖਾਂਦੇ ਸੀਗੇ ਇਹ ਅਲੱਗ ਸੀ ਜੀ ਹਾਂਜੀ ਇਹ ਅਲੱਗ ਨੇ ਅੱਛਾ ਪੋਤੇ ਨੇ ਪੋਤੇ ਨਹੀਂ ਜੀ ਹਾਂ ਤਾਂ ਤੇ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਸਰ ਮੰਗ ਕਰਦੇ ਆ ਬਸ ਇਹਨਾਂ ਦੀ ਮਦਦ ਕੀਤੀ ਜਾਵੇ ਪੈਸੇ ਤੇ ਲੈਣ ਦੇ ਅੱਛਾ ਮਾਫੀ ਦਿੱਤਾ ਜਾਵੇ ਇਹਨਾਂ ਨੂੰ ਹਾਂਜੀ ਗਰੀਬਾ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਅੱਛਾ ਇਹ ਮੜਾ ਮੋਟਾ ਕੋਈ ਗਰੀਬ ਦਾ ਹੰਤਾ ਮਾਝਾ ਮਾਝਾ ਇਹ ਹੀ ਮੰਡਰਾ ਦੇ ਦਰੀਬ ਕ ਜਿਵੇਂ ਗਰੀਬ ਪਰਿਵਾਰ ਇੱਕ ਹਾਂਜੀ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਜਸਪਾਲ ਸਿੰਘ ਜੀ ਕੱਲੇ ਮਾਝਾ ਸਰਪੰਚ ਹੈ ਓਕੇ ਇਹ ਪੂਰੇ ਜਿਹੜਾ ਹਾਦਸਾ ਹੋਇਆ ਇਹਦੇ ਜਾਨਕਾ ਇਹ ਮਰੇਗਾ ਵਾਲੇ ਮਜ਼ਦੂਰ ਕੰਮ ਕਰ ਰਹੇ ਸੀ ਅੱਛਾ ਪਾਸੋਂ ਗੱਡੀਆਂ ਆ ਗਈਆਂ ਜੀ ਤੇ ਪਕੜੇ ਕੋਈਆਂ ਵੀ ਕਨਾਪੇ ਨਹੀਂ ਹੋ ਹਾਂਜੀ ਪਟਿਆਲੇ ਵਾਲੀ ਗੱਡੀ ਨੇ ਜੀ ਹੋਰ ਅਹ ਥੇਡਾ ਸਹੀ ਹੈ ਉਹ ਚੱਕੇ ਮਾਰੀ ਨੇ ਰੋਡ ਤੇ ਆ ਕੇ ਰੋਡ ਚੱਲੋ ਇੱਕ ਕੀ ਕਰਦੇ ਕਿਸੇ ਜਿਹੜੇ ਇਹ ਕਰਦੇ ਤੇ ਇਹ ਕੰਮ ਉੱਤੇ ਜਿਹੜੇ ਅੰਦਰੇ ਕਾਲੇ ਵਿੱਚ ਦੂਰ ਲੱਗੇ ਰਹੇ ਤੇ ਨਾ ਘਾਟ ਪੱਲੇ ਗੱਡੀ ਦੀ ਲੇਨ ਤੋਂ ਗੱਤ ਕਰਾ ਗੱਡੀ ਦੀ ਲੇਨ ਤੇ ਘਾਟ ਪੱਲੇ ਚੱਲਣਾ ਅੱਛਾ ਜੀ ਤੇ ਇਹਦੇ ਪਰਿਵਾਰਕ ਮੈਂਬਰ ਹੈਗੇ ਨੇ ਜੀ ਪਰਿਵਾਰਕ ਮੈਂਬਰ ਹੈਗੇ ਤਿੰਨ ਬੇਟੇ ਨੇ ਅੱਛਾ ਤਿੰਨ ਬੇਟੇ ਨੇ ਤੇ ਮੂਹਾਂ ਨੇ ਜੀ ਕਿਸ ਤਰ੍ਹਾਂ ਦਾ ਪਰਿਵਾਰ ਆ ਇਹ ਪਰਿਵਾਰ ਗਰੀਬ ਪਰਿਵਾਰ ਆ ਜੀ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਦ੍ਰਿਸ਼ਟੀਕੋਣ ਨਾਮ ਹੈ ਜੀ टर और मैं यहाँ दूरी दूरी क्वार्टर है ड्यूटी दूरी, दूरी, दूरी थी मैं यहाँ पे आया था काम देखने के लिए okay. आ, मेरे सामने जैसे मैं यहाँ पे आया और आके मैं आध पौन घंटा हुआ था तो मैं इधर से ही गया था उससे पांच मिनट पहले गाड़ी से इनको बताते हुए कि गाड़ी आ रही है और अपना साइड हट जाओ जैसे मैं यहाँ से चार खम्बे आगे पहुंचा तो इधर डाउन साइड से भी गाड़ी आ गई और जैसे ही बताते चले गए तो उसके बाद जैसे अचानक इनमें से कुछ तो जो है बीच में जो जिनको बोला बैठे रहे से कुछ बंदे तीन चार बंदे इस तरफ क्रॉस करना स्टार्ट कर दिया उन्होंने पहले ही और कुछ तो क्रॉस इनकी एज ज्यादा हो रही थी तो इन्हें सुनाई भी नहीं दिया बोलने के बाद भी तो उसके बाद ये लाइन से उतर ही गई थी और हवा के दबाव से और ट्रेन की स्पीड की वजह से ये उसकी चपेट में आ गई साइड से सा। और ऑन स्पॉट यही पर एक्सपायर हो दो गड्डिया आ गई थी अपन एक साथ बिल्कुल दो गाड़ी आई थी ज़्यादा ज़्यादा स्पीड सी गटी है। गटी की स्पीड स्पीड थी की जो इस साइड से से आई थी, उसकी स्पीड ही रहती है है क्योंकि वो गाड़ी पटियाला सीधे दूरी रुकती है। और इधर वाली की थोड़ी कम रहा है क्योंकि वो नाभा रुकती है स्टेशन पे अब साठ सत्तर मतलब किलोमीटर के एरिया में रुकती नहीं है जब वो लगभग तो उस वजह से उसकी स्पीड ज्यादा रखी राजकुमार है ਇਹ ਜਿਹੜਾ ਕਿ ਹਾਦਸਾ ਜਿਹੜਾ ਵਾਪਰਿਆ ਕੋਈ ਹਾਦਸਾ ਜਿਹਦਾ ਪਹਿਲਾ ਹਾਦਸਾ ਨਹੀਂ ਹੈਗਾ ਇੱਥੇ ਪਹਿਲਾਂ ਵੀ 90 ਦੇ ਵਿੱਚੇ ਤੋਂਗਾ ਤੇ ਹਿੰਮਤਪੁਰੇ ਪਿੰਡ ਵਿੱਚ ਦੋ ਬੀਬੀਆਂ ਦੀ ਡੈਥ ਹੋਈ ਆ ਤੇ ਸੁਨਾਮ ਦੇ ਵਿੱਚ ਵੀ ਹੋਈ ਆ ਜਗਾ ਰਾਮ ਤੇਜਪੁਰੇ ਪਿੰਡ ਸਭੋਤਲਵੰਡੀ ਉੱਥੇ ਵੀ ਹੋਈ ਆ ਇੱਕ ਆਪਣਾ ਮਰਿੰਡੇ ਦੇ ਵਿੱਚ ਵੀ ਹੋਈ ਆ ਬਹੁਤ ਸਾਰੀਆਂ ਹਾਦਸੇ ਨੇ ਜਿਹੜੇ ਦੋ ਢਾਈ ਸੌ ਹਾਦਸਾ ਜਿਹੜਾ ਹੋ ਚੁੱਕਿਆ ਇਸ ਤਰ੍ਹਾਂ ਕੋਈ ਇਹ ਪਹਿਲਾ ਹਾਦਸਾ ਨਹੀਂ ਇਹ ਹਾਦਸਾ ਹੋਣ ਦਾ ਕਾਰਨ ਸਭ ਤੋਂ ਵੱਡਾ ਕੀਤੇ ਪ੍ਰਸ਼ਾਸਨ ਦੀਆਂ ਨਿਮਾਇਕੀਆਂ ਨੇ ਜਿਵੇਂ ਕਾਨੂੰਨ ਬਣਿਆ ਹੋਇਆ ਉਸ ਤਰ੍ਹਾਂ ਕਾਨੂੰਨ ਮੁਤਾਬਕ ਲਾਗੂ ਨਹੀਂ ਕੀਤਾ ਗਿਆ ਜੋ ਭੁਗਤਾ ਪ੍ਰਸ਼ਾਸਨਾਂ ਵੱਲੋਂ ਚਾਹੀਦੇ ਨੇ ਵਰਕਰਾਂ ਲਈ ਉਹ ਹੈ ਨਹੀਂ ਅਸੀਂ ਕਦੇ ਵੀ ਕਿਤੇ ਵੀ ਸੜਕ ਦੇ ਕੰਮ ਕਰਦੇ ਆਂ ਚਾਹੇ ਅਸੀਂ ਲੱਕੜ ਵੱਡਣ ਦਾ ਕਰਦੇ ਆਂ ਚਾਹੇ ਅਸੀਂ ਕੋਈ ਰੋਡ ਬਣਾਉਣ ਦਾ ਕਰਦੇ ਆਂ ਤਾਂ ਉਦੋਂ ਸਰਕਾਰ ਦੇ ਪੁਖਤਾ ਪ੍ਰਬੰਧ ਹੁੰਦੇ ਨੇ ਕਿ ਦੋਵੇਂ ਪਾਸੇ ਟਰੈਕ ਬੰਦ ਕੀਤੇ ਹੁੰਦੇ ਨੇ ਵੀ ਐਨੇ ਕੰਮ ਚੱਲ ਰਿਹਾ ਕਿ ਗੱਡੀਆਂ ਹੋ ਰਹੀਆਂ ਹੋ ਕੇ ਲੰਘਾ ਲੱਗ ਤੇ ਇੱਥੇ ਕੋਈ ਨਾ ਵਾਇਰਲੈਸ ਮੈਨ ਦਾ ਉਧਰੋਂ ਵੀ ਦੱਸ سکے ਵੀ ਟ੍ਰੇਨ ਆ ਗਈ ਨਾ ਕੋਈ ਇੱਧਰ ਵਾਇਰਲੈਸ ਮੈਨ ਨਾ ਕੋਈ ਵੀ ਦੱਸ سکے ਵੀ ਟ੍ਰੇਨ ਆ ਗਈ ਤੇ ਇਸ ਜਗ੍ਹਾ ਦੇ ਉੱਤੇ ਟ੍ਰੇਨ ਨਾਲ ਦੋਨੋਂ ਪਾਸੋਂ ਆਉਣ ਕਾਰਨ ਇਹ ਵਰਕਰ ਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਮੈਂ ਕਿੱਧਰ ਨੂੰ ਜਾਵਾਂ ਉਹ ਇਸ ਹਫੜਾ ਤਫੜੀ ਦੇ ਵਿੱਚ ਉਹ ਵਰਕਰ ਨੇ ਜਿਹੜੇ ਉਹ ਰੇਲ ਨਾਲ ਟਕਰਾ ਗਏ ਉਲਝ ਗਏ ਜੀ ਉਹ ਉਲਝ ਗਏ ਉਹ ਉਹ ਉਲਝਣ ਦਾ ਕਾਰਨ ਜੇਕਰ ਇਹ ਪ੍ਰਬੰਧ ਕੀਤਾ ਹੁੰਦਾ ਪ੍ਰਸ਼ਾਸਨ ਦਾ ਕਿਉਂਕਿ ਇਹ ਪ੍ਰਬੰਧਕਾਰ ਨੂੰ ਦੇ ਪੈਸੇ ਸਰਕਾਰ ਤੋਂ ਵੱਲੋਂ ਮਿਲਦੇ ਨੇ ਇਹਨੂੰ ਕਾਸਟ ਮਟੀਰੀਅਲ ਕਹਿੰਦੇ ਨੇ ਉਹ ਕਾਸਟ ਮਟੀਰੀਅਲ ਦੇ ਮਤਲਬ ਨੂੰ ਪਤਾ ਨਹੀਂ ਕੀ ਕਰਦੇ ਨੇ ਆਪ ਖਾਂਦੇ ਨੇ ਜਾਂ ਕੀ ਕਰਦੇ ਨੇ ਨਹੀਂ ਸਾਨੂੰ ਪਤਾ ਹੈਗਾ ਪਰ ਇਸ ਚੀਜ਼ ਦਾ ਸਾਰਾ ਪ੍ਰਬੰਧ ਮਿਲਦਾ ਇਹਨਾਂ ਦੇ ਨਾਂ ਪ੍ਰਬੰਧਕਾਰ ਨੇ ਹਾਥਸਾ ਵਾਪਰੇ ਆ ਇਹ ਕੋਈ ਪਹਿਲਾ ਹਾਥਸਾ ਨਹੀਂ ਪਹਿਲਾਂ ਬਹੁਤ ਸਾਰੇ ਹਾਥਸੇ ਵਾਪਰੇ ਨੇ ਉਹ ਵੀ ਇਸੇ ਕਾਰਨ ਵਾਪਰੇ ਨੇ ਕਿਉਂਕਿ ਮਨਰੇਗਾ ਜੋ ਕਾਨੂੰਨ ਬਣਿਆ ਹੋਇਆ ਕੰਮ ਕਰਨਾ ਜਿਹੜਾ ਇੱਕ ਗਰੰਟੀ ਆ ਕੰਮ 38 ਮਹਿਕਮੇ ਨੇ ਆਪਣੀ ਮਹਿਕਮੇ ਦੇ ਵਿੱਚ ਆਪਦੇ ਆਪ ਨੇ ਮਹਿਕਮੇ ਨੇ ਬੰਦੇ ਲੈਣੇ ਹੁੰਦੇ ਨੇ ਉਹ ਕਿਸੇ ਵੀ ਕੰਮ ਦੇ ਉੱਤੇ ਲਾ ਸਕਦੇ ਆ ਬਹੁਤ ਸਾਰੇ ਕੰਮ ਨੇ ਜਿਹੜੇ ਕਿ ਨਹੀਂ ਹੋ ਸਕਦੇ ਇਹ ਹਾਦਸਾ ਜਿਹੜਾ ਹੋਇਆ ਹੈ ਇਹਦਾ ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਇਹਦਾ ਤਾਂ ਅਸੀਂ ਇਹਦਾ ਰੇਲਵੇ ਟਰੈਕ 'ਤੇ ਮਾਈਕਮ ਆ ਅਸੀਂ ਉਹਨਾਂ ਨੂੰ ਜ਼ਿੰਮੇਵਾਰ ਸਮਝਦੇ ਹਾਂਜੀ ਸਰ ਕੀ ਨਾਮ ਤੁਹਾਡਾ ਇਹ ਅਸੀਂ ਰਜਿੰਦਰ ਸਿੰਘ ਚੌਂਕੀ ਇੰਚਾਰਜ ਜੀਆਰਪੀ ਨਾਬਾ ਇਹ ਕੀ ਹਾਦਸਾ ਕਿਵੇਂ ਹੋਇਆ ਜੀ ਇਹ ਸਾਨੂੰ ਤਰਾ ਮਿਲੀ ਸੀਗੀ ਵੀ ਐਦਾਂ ਕੋਈ ਰੇਲਵੇ ਨੰਨਾਂ ਦੇ ਕੋਈ ਡੈਡ ਬੋਡੀ ਉੱਥੇ ਪਈ ਆ ਕੋਈ ਆਗੀ ਥੱਲੇ ਤੇ ਜਦੋਂ ਅਸੀਂ ਆ ਕੇ ਦੇਖਿਆ ਉਹਰੇ ਜਿਹੜੇ ਕੱਲੇ ਮਾਜੇ ਦਾ ਪਿੰਡ ਦੀ ਨਰੇਗਾ ਜਿਹੜੀ ਤੇ ਰੇਲਵੇ ਲੈਣਾ ਦੇ ਵਿਚਕਾਰ ਕੰਮ ਕਰ ਰਹੀ ਸੀਗੇ ਤੇ ਉਹ ਜਦੋਂ ਪੁੱਤ ਦੇ ਦੋਨੇ ਪਾਸੋਂ ਟ੍ਰੇਨ ਆ ਗਈਆਂ ਉਹ ਥੋੜਾ ਜਿਹਾ ਆਫਸੈਟ ਜੀ ਹੁਣ ਕਰਕੇ ਟ੍ਰੇਨ ਦੀ ਚ ਲਪੇਟ ਚ ਆ ਗਈ ਉਹਦਾ ਨਾਮ ਹੈਗਾ ਹਰਵੰਸ ਕੌਰ ਬਾਈ ਭਾਬੋ ਜੋਧਾ ਸਿੰਘ ਪਿੰਡ ਕੱਲੇ ਮਾਜੇ ਦਾ ਕਿੰਨੀ ਉਮਰ ਸੀ ਇਸ 60 ਸਾਲ ਦੇ ਕਰੀਬ ਉਮਰ ਹੈ ਰਹੀ ਹੈ तकरीबन 8-9 ਸਾਲ ਦੇ ਕਰੀਬ ਉਮਰ ਹੈ ਤੇ ਇੱਥੇ ਕੰਮ ਕਰ ਰਹੇ ਸੀਗੇ ਇਸ ਤਰ੍ਹਾਂ ਕੋਈ ਕਿਸੇ ਨਾਲ ਵਾਲੇ ਕੰਮ ਕਰਦੇ ਹੀ ਕਦੇ ਉਹਦੀ ਲਪੇਟ ਚਾ ਗਈ ਲੈਣਾ ਪਰਕਰਾਂ ਤੇ ਅਗਲੀ ਕਾਰਵਾਈ ਸਰ ਅਗਲੇ ਉਹ ਇੱਥੇ 194 ਕਾਰਵਾਈ ਕਰਦੇ ਆਂ ਸੀ ਅ ਕਾਰਵਾਈ ਕਰਕੇ ਇਹਨਾਂ ਦੇ ਪੋਸਟਮਾਰਟਮ ਕਰਾ ਕੇ লাশ ਬਾਹਰ ਸੰਦੇਹ ਵਾਲੇ ਕਰਦਾਂਗੇ